ਜਨ ਗਨ ਮਨ ਅਧਿਨਾਇਕ ਜਯ ਹੇ ਭਾਰਤੀ ਭਾਗ ਵਿਧਾਤਾ। ਗੁਜਰਾਤ ਰਾਤ ਜਬ।
ਦਬੁਰਜੀ ਪਿੰਡ ਪੈਂਦਾ ਦੀਨਾਨਗਰ ਦਾ, ਤਹਿਸੀਲ ਦੀਨਾਨਗਰ ਦੇ ਵਿੱਚ ਕੁਝ ਸਟੇਜ ਦੇ ਉੱਤੇ ਕੁਝ ਆਪ ਦੇ ਕਾਰਜਕਰਤਾ ਨੇ ਮਾਈਕ ਫੜ ਕੇ ਗ- ਜਨ ਗਨ ਮਨ ਹੀ ਗਲਤ ਗਾਤਾ, ਜਿਹੜਾ ਸਾਡੇ ਦੇਸ਼ ਦਾ ਰਾਸ਼ਟਰੀ ਗਾਨ ਉਹੀ ਗਲਤ ਗਾਤਾ।
ਗੰਗਾ ਊਛਲ ਚਲਦੀ ਤਰੰਗ, ਸਭ ਜੁਗ ਜਾਮੇ ਦਾਰ ਤੇਰਾ ਹੈ।
ਸਾਨੂੰ ਬੜੀ ਸ਼ਰਮ ਮਹਿਸੂਸ ਹੋਈ, ਸਾਡਾ ਸਿਰ ਸ਼ਰਮ ਦੇ ਨਾਲ ਨੀਵੇਂ ਹੋ ਗਿਆ। ਕੀ ਇਹ ਠੀਕ ਹੈ?
ਆਰੁ ਚ ਜਾਇ ਚ ਜಯ ਹੇ, ਜಯ ਹੇ, ਜಯ ਹੇ।
ਔਰ ਸਾਨੂੰ ਇਹ ਵੀ ਮ- ਪਤਾ ਲੱਗਾ ਕਿ ਜਿਸ ਬੰਦੇ ਨੇ ਜਨ ਗਨ ਮਨ ਗਾਇਆ ਆ, ਉਹ ਬੰਦਾ ਜਿਹੜਾ ਰਾਸ਼ਟਰੀ ਗਾਨ ਗਾ ਰਿਹਾ, ਉਹ ਬੀਏ ਪਾਸ ਹੈ। ਕੀ ਉਹਨੇ ਬੀਏ ਕਿੱਥੇ ਪਾਸ ਕੀਤੀ, ਸਾਡੀ ਸਮਝ ਤੋਂ ਬਾਹਰ ਹੈ।
ਜਨ ਗਨ ਮਨ ਅਧਿਨਾਇਕ ਜਯ ਹੇ।
ਮੁੱਖ ਮੰਤਰੀ ਸਾਹਿਬ ਅੱਗੇ ਵੀ ਇਹੀ ਕਹਿੰਦੇ ਆ ਕਿ ਇਹਨਾਂ ਲੋਕਾਂ ਨੂੰ ਮਾਈਕ ਫੜਾਉਣ ਤੋਂ ਗੁਰੇਜ਼ ਕਰੋ, ਆਪਣੇ ਕਾਰਜਕਰਤਾ ਨੂੰ ਮਾਈਕ ਫੜਾਉਣ ਤੋਂ ਗੁਰੇਜ਼ ਕਰੋ ਜਿਨ੍ਹਾਂ ਨੂੰ ਕੁਝ ਨਹੀਂ ਆਂਦਾ। ਜੈ ਹਿੰਦ, ਜੈ ਹਿੰਦੂ ਰਾਸ਼ਟਰ। ਮੈਂ ਅਨਿਲ ਭਾਰਦਵਾਜ, ਕੌਮੀ ਪ੍ਰਧਾਨ ਵਿਸ਼ਵ ਹਿੰਦੂ ਸੁਰਕਸ਼ਾ ਦਲ ਤੋਂ। ਅੱਜ ਅਸੀਂ ਅਠੱਤਰਵਾਂ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ। ਅਸੀਂ ਬੜੇ ਖੁਸ਼ੀ ਤੇ ਹਰਸ਼ੋੱਲਾਸ ਨਾਲ ਸਾਰੇ ਰਲ ਮਿਲ ਕੇ ਇਸ ਦਿਹਾੜੇ ਨੂੰ ਮਨਾ ਰਹੇ ਹਾਂ। ਪਰ ਸਾਨੂੰ ਬੜਾ ਦੁੱਖ ਲੱਗਿਆ ਅੱਜ ਜਦੋਂ ਕਿ ਇੱਕ ਸਾਡੇ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਦਬੁਰਜੀ ਪਿੰਡ ਪੈਂਦਾ ਦੀਨਾਨਗਰ ਦਾ, ਤਹਿਸੀਲ ਦੀਨਾਨਗਰ ਦੇ ਵਿੱਚ ਕੁਝ ਸਟੇਜ ਦੇ ਉੱਤੇ ਕੁਝ ਆਪ ਦੇ ਕਾਰਜਕਰਤਾ ਨੇ ਮਾਈਕ ਫੜ ਕੇ ਗ- ਜਨ ਗਨ ਮਨ ਹੀ ਗਲਤ ਗਾਤਾ, ਜਿਹੜਾ ਸਾਡੇ ਦੇਸ਼ ਦਾ ਰਾਸ਼ਟਰੀ ਗਾਨ ਉਹੀ ਗਲਤ ਗਾਤਾ। ਸਾਨੂੰ ਬੜੀ ਸ਼ਰਮ ਮਹਿਸੂਸ ਹੋਈ, ਸਾਡਾ ਸਿਰ ਸ਼ਰਮ ਦੇ ਨਾਲ ਨੀਵੇਂ ਹੋ ਗਿਆ। ਕੀ ਇਹ ਠੀਕ ਹੈ? ਔਰ ਉਹਦੀ ਨਾ ਤੇ ਉਹਨਾਂ ਨੇ ਮਾਫੀ ਮੰਗੀ, ਨਾ ਹੀ ਉਹਨਾਂ ਨੇ ਕੁਝ ਇਹਦਾ ਪ੍ਰਤੀਕਾਰ ਕੀਤਾ ਕਿ ਅਸੀਂ ਇਹ ਠੀਕ ਕੀਤਾ ਜਾਂ ਗਲਤ ਕੀਤਾ। ਉਹਦੇ ਨਾਲ ਕੁਝ ਉੱਚ ਅਧਿਕਾਰੀ ਵੀ ਨਾਲ ਖੜੇ ਨੇ, ਪੁਲਿਸ ਅਧਿਕਾਰੀ ਵੀ ਨਾਲ ਖੜੇ ਨੇ, ਉਹਦੇ ਨਾਲ ਉੱਥੋਂ ਦੇ ਹਲਕਾ ਇੰਚਾਰਜ ਵੀ ਨਾਲ ਖੜੇ ਨੇ। ਔਰ ਸਾਨੂੰ ਇਹ ਵੀ ਮ- ਪਤਾ ਲੱਗਾ ਕਿ ਜਿਸ ਬੰਦੇ ਨੇ ਜਨ ਗਨ ਮਨ ਗਾਇਆ ਆ, ਉਹ ਬੰਦਾ ਜਿਹੜਾ ਰਾਸ਼ਟਰੀ ਗਾਨ ਗਾ ਰਿਹਾ, ਉਹ ਬੀਏ ਪਾਸ ਹੈ। ਕੀ ਉਹਨੇ ਬੀਏ ਕਿੱਥੇ ਪਾਸ ਕੀਤੀ, ਸਾਡੀ ਸਮਝ ਤੋਂ ਬਾਹਰ ਆ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਉਸ ਬੰਦੇ ਨੂੰ ਜਿਹੜੇ ਕੰਨ ਫੜ ਕੇ ਸਮਾਜ ਦੇ ਵਿੱਚ ਆ ਕੇ ਮਾਫੀ ਮੰਗੇ, ਜਿਹਦੇ ਨਾਲ ਅੱਗੇ ਤੋਂ ਆਉਣ ਵਾਲੇ ਲੋਕਾਂ ਨੂੰ ਵੀ ਨਸੀਹਤ ਹੋਏ ਕਿ ਉਹ ਸਾਡੇ ਦੇਸ਼ ਦਾ ਰਾਸ਼ਟਰੀ ਗਾਨ ਉਹਦਾ ਸਨਮਾਨ ਪੂਰਵਕ ਗਾ ਸਕਣ, ਨਾ ਕਿ ਉਹਦਾ ਸਮਾਪਨ ਵੀ ਉਹਨਾਂ ਨੇ ਸਹੀ ਢੰਗ ਨਾਲ ਨਹੀਂ ਕੀਤਾ ਹੋਵੇ। ਅਸੀਂ ਚਾਹੁੰਦੇ ਹਾਂ, ਸਾਡੀ ਮੰਗ ਹੈ ਸਰਕਾਰ ਅੱਗੇ ਵੀ, ਔਰ ਅਸੀਂ ਸਰਕਾਰ ਅੱਗੇ ਤੇ ਕਹਿੰਦੇ ਆ, ਮੁੱਖ ਮੰਤਰੀ ਸਾਹਿਬ ਅੱਗੇ ਵੀ ਇਹੀ ਕਹਿੰਦੇ ਆ ਕਿ ਇਹਨਾਂ ਲੋਕਾਂ ਨੂੰ ਮਾਈਕ ਫੜਾਉਣ ਤੋਂ ਗੁਰੇਜ਼ ਕਰੋ, ਆਪਣੇ ਕਾਰਜਕਰਤਾ ਨੂੰ ਮਾਈਕ ਫੜਾਉਣ ਤੋਂ ਗੁਰੇਜ਼ ਕਰੋ ਜਿਨ੍ਹਾਂ ਨੂੰ ਕੁਝ ਨਹੀਂ ਆਂਦਾ। ਔਰ ਇਹਨਾਂ ਨੂੰ ਸੰਵਿਧਾਨ ਬਾਰੇ ਤੇ ਕੀ, ਚਲੋ ਬੜੀ ਦੂਰ ਦੀ ਗੱਲ ਹੈਗੀ ਹੈ, ਇਹਨਾਂ ਨੂੰ ਰਾਸ਼ਟਰੀ ਗਾਣ ਗਾਣਾ ਨਹੀਂ ਆਂਦਾ ਤੇ ਬਾਕੀ ਅੱਗੇ ਇਹ ਕੀ ਕਰਨਗੇ? ਔਰ ਅਸੀਂ ਮੰਗ ਕਰਨੇ ਆ ਸਰਕਾਰ ਅੱਗੇ, ਜਾਂ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਜਾਂ ਇਹ ਸਮਾਜ ਦੇ ਵਿੱਚ ਆ ਕੇ ਕੰਨ ਫੜ ਕੇ ਮਾਫੀ ਮੰਗਣ, ਨਹੀਂ ਤੇ ਅਸੀਂ ਸੜਕਾਂ ਤੇ ਆ ਕੇ ਇਹਨਾਂ ਦੇ ਅਗੇਂਸਟ ਵਿਰੋਧ ਕਰਾਂਗੇ।